ਸ਼੍ਰੀ ਅਸ਼ਵਨੀ ਸ਼ਰਮਾ, ਸ਼੍ਰੀ ਅਸ਼ਵਨੀ ਸ਼ਰਮਾ। ਅੱਜ ਤੁਸੀਂ ਦੇਖ ਰਹੇ ਹੋ ਸਾਡੇ ਪਠਾਨਕੋਟ ਦੇ ਲੋਕਾਂ ਵਿੱਚ ਕਿੰਨਾ ਉਤਸ਼ਾਹ ਹੈ। ਇਹ ਇਸ ਲਈ ਹੈ ਕਿ ਸਾਡੇ ਇੱਥੇ ਦਾ ਇੱਕ ਪ੍ਰਧਾਨ, ਜਿਹੜੇ ਕਿ ਪਹਿਲੇ ਪੰਜਾਬ ਮੰਡਲ ਪ੍ਰਧਾਨ ਰਹੇ, ਉਸ ਤੋਂ ਬਾਅਦ ਪੰਜਾਬ ਪ੍ਰਧਾਨ ਬਣੇ, ਤਾਂ ਉਹਨਾਂ ਨੂੰ ਚੌਥੀ ਵਾਰ ਬੀਜੇਪੀ ਨੇ ਮੌਕਾ ਦਿੱਤਾ ਹੈ ਪੰਜਾਬ ਦੀ ਸੇਵਾ ਕਰਨ।
ਪੰਜਾਬ ਦਾ ਕਿਸ ਤਰੀਕੇ ਨਾਲ ਬੇੜਾ ਗਰਕ ਕੀਤਾ ਹੈਗਾ। 3 ਮਹੀਨੇ ਨਾਲ ਦੀ ਹੋਰ ਹੈ ਲੋ ਪੰਜਾਬ 'ਚ ਤੁਹਾਡੀ ਆਪਣੀ ਸਰਕਾਰ, ਭਾਰਤੀ ਜਨਤਾ ਪਾਰਟੀ ਸਰਕਾਰ ਆ ਰਹੀ ਹੈ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਅਸ਼ਵਨੀ ਸ਼ਰਮਾ, ਭਾਰਤੀ ਜਨਤਾ ਪਾਰਟੀ, ਧੰਨਵਾਦ। ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਉਹ ਇਹ ਟੀਮ ਜਿਹੜੀ ਅੱਜ ਇੱਥੇ ਮੌਜੂਦ ਹੈ, ਜਿਨ ਇਸ ਪਠਾਨਕੋਟ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਪਠਾਨਕੋਟ ਦੀ ਇਹ ਟੀਮ ਕਰ ਸਕਦੀ ਹੈ। ਪੰਜਾਬ ਪਠਾਨਕੋਟ ਦੀ ਟੀਮ ਦਾ ਜਿਹੜਾ ਰਹਿਨੁਮਾ ਹੈ, ਉਹ ਕਰ ਸਕਦਾ। ਔਰ ਵਾਕਿਆ ਹੀ ਭਾਜਪਾ ਨੇ ਇਸ ਚੀਜ਼ ਦੇ ਉੱਪਰ ਮੋਹਰ ਲਗਾਈ। ਉਹਨਾਂ ਨੇ ਇੱਕ ਵਾਰ ਫਿਰ ਮੌਕਾ ਦਿੱਤਾ ਹੈ ਪਠਾਨਕੋਟ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਸ਼ਕਤੀਸ਼ਾਲੀ ਬਣਨ ਦਾ। ਔਰ ਆਈਏ ਅਸੀਂ ਸਾਰੇ ਇਕੱਠੇ ਹੋ ਕੇ ਇਹ ਜਿਹੜਾ ਸਾਨੂੰ ਮੌਕਾ ਮਿਲਿਆ। ਪੂਰੇ ਪੰਜਾਬ ਦੀ ਤਸਵੀਰ ਔਰ ਤਕਦੀਰ ਬਦਲਣ ਦੇ ਵਿੱਚ ਸਾਡੇ ਪਠਾਨਕੋਟ ਦੇ ਲੋਕਾਂ ਦਾ ਪੂਰਾ ਸਹਿਯੋਗ ਹੋਇਆ।
ਰਾਮ ਰਾਮ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਅੱਜ ਬੜਾ ਖੁਸ਼ੀ ਦਾ ਦਿਨ ਹੈ ਸਾਡੇ ਸਭੀ ਭਾਜਪਾ ਦੇ ਨੇਤਾ ਕਾਰਜਕਰਤਾ ਲਈ। ਸਾਡੇ ਸਭ ਦੇ ਲੋਕਪ੍ਰਿਯ ਰਾਜਨੇਤਾ ਮਾਨਯ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਨੇ ਚੌਥੀ ਵਾਰ ਪੰਜਾਬ ਪ੍ਰਦੇਸ਼ ਦਾ ਅਧਿਅਕਸ਼ ਨਿਯੁਕਤ ਕੀਤਾ ਹੈ। ਇਹ ਸਾਡੀ ਸਾਰਿਆਂ ਦੀ ਜਿੱਤ ਹੈ। ਸਾਡੇ ਵਿੱਚ ਕਿੰਨਾ ਵੱਡਾ ਇੱਕ ਨੇਤਾ ਰਹਿੰਦਾ ਹੈ, ਅਸੀਂ ਤੇ ਉਹਨਾਂ ਨੂੰ ਸਾਡੇ ਲਈ ਤਾਂ ਇੱਕ ਫੋਨ ਕਾਲ ਤੇ ਮੌਜੂਦ ਨੇ ਹੁਣ, ਪਰ ਦੇਸ਼ ਉਹਨਾਂ ਨੂੰ ਕੀ ਸਮਝਦਾ ਹੈ? ਤੁਸੀਂ ਦੇਖੋ, ਯੂਪੀ ਦੇ ਸਾਡੇ ਡਿਪਟੀ ਸੀਐਮ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਹੈ, ਗੁਜਰਾਤ ਦੇ ਲੀਡਰਸ, ਗੁਜਰਾਤ ਦੇ ਮੰਤਰੀ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਹੈ, ਦਿੱਲੀ ਦੇ ਮੰਤਰੀ ਉਹਨਾਂ ਨੂੰ ਮੁਬਾਰਕਾਂ ਦੇ ਰਹੇ ਹੈ। ਉਹ ਬੜਾ ਵੱਡਾ ਇੱਕ ਚਿਹਰਾ ਸਾਡੇ ਦੇਸ਼ ਦੀ ਰਾਜਨੀਤੀ ਦੇ ਵਿੱਚ ਹੈਗੇ ਨੇ, ਸਾਡੇ ਵੱਡੇ ਭਰਾ ਨੇ। ਤੇ ਇੱਕ ਖੁਸ਼ੀ ਦੀ ਗੱਲ ਹੋਰ ਹੈ ਕਿ ਉਹ ਸਾਡੇ ਮੰਡਲ ਦੇ ਵਿੱਚ ਰਹਿੰਦੇ ਆ, ਮਤਲਬ ਸਾਡੇ ਪ੍ਰਦੇਸ਼ ਅਧਿਅਕਸ਼ ਜਿਹੜੇ ਨੇ ਉਹ ਸਾਡੇ ਮੰਡਲ ਚੋਂ ਹੈਗੇ ਨੇ। ਤੇ ਉਹਨਾਂ ਨਾਲ ਵੀ ਅੱਜ ਫੋਨ ਤੇ ਗੱਲ ਹੋਈ ਮੇਰੀ ਸਵੇਰੇ, ਉਹ is very happy and ਜਿੱਦਾਂ ਉਹ ਹਮੇਸ਼ਾ ਸਾਰਿਆਂ ਦੇ ਸਿਹਤ, ਸਾਰਿਆਂ ਦਾ ਹਾਲ ਚਾਲ ਪੁੱਛ ਕੇ ਸ਼ਹਿਰ ਵਾਸੀਆਂ ਦਾ, ਕਿਉਂਕਿ ਉਹ ਬਾਹਰ ਗਏ ਦੇ ਨੇ ਇੱਕ ਦੋ ਦਿਨ ਦੇ, ਉਹ ਸਾਰੀ ਰੂਪ ਰੇਖਾ, ਮੰਡਲ ਦਾ ਕੰਮ, ਸ਼ਹਿਰ ਦਾ ਕੰਮ, ਉਹ ਪੂਰੇ ਸੰਗਠਨ ਦਾ ਕੰਮ ਜਿੱਦਾਂ ਉਹ ਚਲਾਉਂਦੇ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰੀ ਆਗਰਾ ਕਰਨਾ ਚਾਹਾਂਗਾ, ਇੱਕ ਵਾਰ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਸ਼ਖਸ ਨੇ, ਮਾਨਯ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਸਾਡੇ ਪਠਾਨਕੋਟ ਦਾ ਨਾਮ, ਸਾਡੇ ਪੰਜਾਬ ਦਾ ਨਾਮ ਸਾਰੇ ਦੇਸ਼ ਦੇ ਵਿੱਚ ਰੌਸ਼ਨ ਕੀਤਾ ਹੈ। ਉਹ ਇੱਕ is a Iron Man ਜਿਹਨੂੰ ਕਹਿੰਦੇ ਆ ਸਾਡੇ ਪਾਰਟੀ ਦੇ। ਉਹ ਆਉਣ ਵਾਲੇ ਬਹੁਤ ਵੱਡੇ ਨੇਤਾ ਨੇ। ਸਾਨੂੰ ਬਹੁਤ ਮਾਣ ਹੈ ਆਪਣੇ ਅਸ਼ਵਨੀ ਸ਼ਰਮਾ ਜੀ ਤੇ। ਹੁਣ ਜਿਸ ਤਰੀਕੇ ਨਾਲ ਸਾਡੀ 2027 ਦੇ ਆਉਣ ਵਾਲੇ ਇਲੈਕਸ਼ਨਾਂ ਦਾ ਬਿਗੁਲ ਵੱਜ ਚੁੱਕੇ ਦਾ ਹੈ, ਸਭ ਰਾਜਨੀਤਿਕ ਦਲ ਮਿਹਨਤ ਕਰਦੇ ਪਏ ਹੈ। ਅਸੀਂ ਬਹੁਤ ਧੰਨਵਾਦ ਹਾਂ ਆਪਣੇ ਹਾਈ ਕਮਾਂਡ ਦੇ, ਜਿਨ੍ਹਾਂ ਨੇ ਸਾਡੇ ਅਸ਼ਵਨੀ ਸ਼ਰਮਾ ਜੀ ਨੂੰ ਕਾਰਜਕਾਰਨੀ ਅਧਿਅਕਸ਼ ਬਣਾ ਕੇ ਭੇਜਿਆ ਹੈ। ਤੇ ਅਸੀਂ ਹਾਈ ਕਮਾਨ ਨੂੰ ਵੀ ਇਹ ਆਸ਼ਵਾਸਨ ਦਿੰਦੇ ਹਾਂ ਕਿ ਅਸ਼ਵਨੀ ਪ੍ਰਧਾਨ ਜੀ ਦੇ ਲੀਡਰਸ਼ਿਪ ਦੇ ਵਿੱਚ, ਗਾਈਡੈਂਸ ਦੇ ਵਿੱਚ ਅਸੀਂ 2027 ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਵਾਂਗੇ। ਇਹ ਦ੍ਰਿੜ ਨਿਸ਼ਚੈ ਵੀ ਹੈ ਤੇ ਇਹ ਸੰਕਲਪ ਪੂਰਾ ਕਰਨ ਲਈ ਪੰਜਾਬ ਦੀ ਜਿਹੜੀ ਸਾਡੀ ਕੌਮ ਹੈ, ਸਾਡੇ ਵੀਰ ਭਰਾ ਨੇ, ਸਭ ਇਕਜੁੱਟ ਨੇ, ਸਭ ਇਕੱਠੇ ਨੇ। 2026 ਦੇ ਵਿੱਚ ਸਾਡੇ ਇੱਥੇ ਮਿਊਨਿਸਪੈਲਿਟੀ ਦੇ, ਕਾਰਪੋਰੇਸ਼ਨ ਦੇ ਇਲੈਕਸ਼ਨਸ ਵੀ ਡਿਊ ਨੇ ਤੇ ਉਹਨਾਂ ਦੀ ਤਿਆਰੀ ਲਈ ਵੀ ਸਾਨੂੰ ਬਹੁਤ ਵੱਡਾ ਇੱਕ ਸਪੋਰਟ ਹੈ ਕਿ ਜਿਸ ਤਰੀਕੇ ਨਾਲ ਸਾਨੂੰ ਇਹ ਪ੍ਰਧਾਨ ਜੀ ਨੂੰ ਪਾਰਟੀ ਨੇ ਇੱਕ ਪ੍ਰਦੇਸ਼ ਅਧਿਅਕਸ਼ ਦੀ ਨਿਯੁਕਤੀ ਉਹਨਾਂ ਦੀ ਕੀਤੀ ਹੈ, ਇਹ ਬਹੁਤ ਹੈਲਪ ਸਾਨੂੰ ਮਿਲੇਗੀ ਇਲੈਕਸ਼ਨਾਂ ਦੇ ਵਿੱਚ। ਤੇ ਚਲੋ, ਇੱਥੇ ਸਾਰਿਆਂ ਨੂੰ ਲੱਭਦਾ ਵੀ ਪਿਆ ਹੈ ਕਿ ਕਾਰਪੋਰੇਸ਼ਨ ਦੇ ਵਿੱਚ ਹੁਣ ਭਾਜਪਾ ਦੀ ਸਰਕਾਰ ਆਣੀ ਨਿਸ਼ਚਿਤ ਹੈ। ਵਿਰੋਧੀ ਦਲ ਤੇ ਹਥਿਆਰ ਵੀ ਛੱਡ ਚੁੱਕੇ ਦੇ ਨੇ, ਉਹ ਤਾਂ ਮੰਗਦੇ ਪਏ ਨੇ, ਯਾਰ ਸਾਡੇ 4 ਮਹੀਨੇ ਕਢਾ ਦਿਓ, 5 ਮਹੀਨੇ ਕਢਾ ਦਿਓ, ਸਰਕਾਰ ਤੇ ਤੁਹਾਡੀ ਹੈ। ਉਸ ਤੋਂ ਬਾਅਦ ਉਹ ਵੀ ਕੰਮਕਾਜ ਤੁਹਾਨੂੰ ਲੱਭਦਾ ਹੀ ਪਿਆ ਸ਼ਹਿਰ ਦੇ ਵਿੱਚ ਕੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਦੇਸ਼ ਦੀ ਰਾਜਨੀਤੀ ਦੇ ਵਿੱਚ, ਨਾ ਸਿਰਫ ਪ੍ਰਦੇਸ਼, ਦੇਸ਼ ਦੀ ਰਾਜਨੀਤੀ ਦੇ ਵਿੱਚ ਸਾਨੂੰ ਮਾਣ ਹੈ, ਮੈਨੂੰ ਬਹੁਤ ਮਾਣ ਹੈ ਦੱਸਦੇ ਹੋਏ ਕਿ ਅਸ਼ਵਨੀ ਸ਼ਰਮਾ ਜੀ ਦਾ ਨਾਮ ਬਹੁਤ ਉੱਪਰ ਤੱਕ ਜਾਏਗਾ। ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਪ੍ਰਧਾਨ ਜੀ ਕੋਲੋਂ। ਬਹੁਤ ਚੀਜ਼ਾਂ ਇਦਾਂ ਦੀ ਹੈਗੀਆਂ ਨੇ ਜਿਹੜੀਆਂ ਇੱਕ ਰਾਜਨੇਤਾ ਦੇ ਵਿੱਚ ਹੋਣੀ ਚਾਹੀਦੀਆਂ, ਜਿਹੜੇ ਅਸ਼ਵਨੀ ਜੀ ਸਾਨੂੰ ਸਿਖਾਉਂਦੇ ਆ, ਸਹੀ ਸਾਰੇ ਛੋਟੇ ਭਰਾਵਾਂ ਨੂੰ ਬਹਿ ਕੇ ਸਿਖਾਉਂਦੇ ਆ, ਕੰਮ ਕਰਨਾ ਸਿਖਾਉਂਦੇ ਆ। ਮੈਨੂੰ 3 ਮਹੀਨੇ ਹੋਏ ਆ ਮੰਡਲ ਅਧਿਅਕਸ਼ ਬਣੇ ਦੇ, ਤੇ ਜਿੰਨਾ ਉਹਨਾਂ ਨੇ ਬਹਿ ਕੇ ਮੈਨੂੰ ਸਮਝਾਇਆ ਹੈ, ਜਿੰਨਾ ਉਹਨਾਂ ਨੇ ਮੇਰਾ ਮਾਰਗਦਰਸ਼ਨ ਕੀਤਾ, ਮੈਂ ਬਹੁਤ ਕੁਝ ਸਿੱਖਿਆ ਉਹਨਾਂ ਕੋਲੋਂ। ਇਸ ਤੋਂ ਪਹਿਲੇ ਵੀ ਬਹੁਤ ਕੁਝ ਸਿੱਖਿਆ। ਤੇ ਮੈਂ ਸ਼ਹਿਰ ਦੀ ਜਨਤਾ ਨੂੰ ਆਗਰਾ ਕਰਾਂਗਾ ਇੱਕ ਵਾਰੀ ਕਿ ਆਪਣੇ ਰਾਜਨੇਤਾ ਜੀ ਜਿਹੜੇ ਮਾਨਨੀਯ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ, ਅਸੀਂ ਸਾਰੇ ਉਹਨਾਂ ਦਾ ਬਾਹਾਂ ਬਣੀਏ, ਉਹਨਾਂ ਦੇ ਨਾਲ ਚੱਲੀਏ। ਤੇ ਜਿੱਥੇ ਦੇਸ਼ ਚੱਲ ਰਿਹਾ ਹੈ, ਜਿੱਦਾਂ ਪੰਜਾਬ ਤੇ ਹੁਣ ਤੁਹਾਨੂੰ ਪਤਾ ਹੀ ਹੈ ਕਿੱਥੇ ਰਹਿ ਗਿਆ ਤੇ ਦੇਸ਼ ਕਿੱਥੇ ਚੱਲਦਾ ਪਿਆ, ਪ੍ਰਧਾਨ ਜੀ ਦੇ ਨਾਲ ਚੱਲੀਏ, ਭਾਜਪਾ ਦੇ ਨਾਲ ਚੱਲੀਏ ਤੇ ਪੰਜਾਬ ਨੂੰ ਦੇਸ਼ ਦੀ ਸਭ ਤੋਂ ਵਿਕਸਿਤ ਸਟੇਟ ਬਣਾਈਏ।